ਇਹ ਸਾਡੇ ਲਾਸਟ ਇਲੈਕਸ਼ਨ ਆ ਭਾਜੀ, ਜੇ ਅਸੀਂ ਨਾ ਜਿੱਤੇ ਤੇ ਅਸੀਂ ਦੁਬਾਰਾ ਨਹੀਂ ਖੜ੍ਹੇ ਹੋਣਾ ਭਾਜੀ, ਕਿਉਂਕਿ ਆਹ ਸਾਡਾ ਜਿਹੜਾ ਨਾ ਆਖਰੀ ਇੱਕ ਪੱਤਾ ਸੀਗਾ, ਉਸ ਤੋਂ ਬਾਅਦ ਨਹੀਂ।
ਤਸੱਲੀ ਬਖਸ਼ ਹੋਇਆ ਚੋਣ ਪ੍ਰਚਾਰ?
ਨਹੀਂ, ਧੱਕਾ ਹੋ ਗਿਆ ਸਾਡੇ ਨਾਲ, ਕਿਉਂਕਿ ਪਹਿਲਾਂ ਸਾਨੂੰ ਪਰਮਿਸ਼ਨਾਂ ਨਹੀਂ ਮਿਲੀਆਂ। ਜਿੱਤਣਾ ਤਾਂ ਉਹਨਾਂ ਨੇ ਹੀ ਆ ਭਾਜੀ, ਜਿਹੜੇ 3 ਮਹੀਨੇ ਪਹਿਲਾਂ ਕਰ ਰਹੇ ਆ ਪ੍ਰਚਾਰ, ਲੋਕਾਂ ਦੇ ਦਿਮਾਗ 'ਚ ਵੜ ਗਏ ਆ। ਉਹਨਾਂ ਦੇ ਘਰ ਵਿੱਚ ਗਿਆ, ਫੋਨ ਆਏ, ਲੋਕਾਂ ਨੇ ਫੋਨ ਕਰਕੇ ਕਿਹਾ ਵੀ ਅਸੀਂ ਤੈਨੂੰ Vote ਪਾਣੀ ਪਾਣੀ ਹੈ, ਤੂੰ ਜੋ ਮਰਜ਼ੀ ਕਰ। ਹੱਲਾ ਬੋਲ ਹੱਲਾ ਬੋਲ, ਖੋਲਾਂ ਸਾਰਿਆਂ ਦੀ ਪੋਲ, ਅੰਦਰੋਂ ਆ ਕਿੰਨੇ ਮਿੱਠੇ, ਵਿੱਚੋਂ ਆ ਕਿੰਨੇ ਗੋਲ, ਖੋਲਾਂ ਸਾਰਿਆਂ ਦੀ ਪੋਲ। ਇੱਕ ਵੱਡੇ ਵੱਡੇ ਵਾਅਦੇ ਕਰ ਦਿੰਦੇ, ਫੱਟੇ ਦਿੰਦੇ ਚੱਕ ਨੇ, ਗੋਲੀਆਂ ਦੇ ਕੇ ਮਿੱਠੀਆਂ ਮਿੱਠੀਆਂ ਤੁਹਾਨੂੰ ਦਿੰਦੇ ਲੁੱਟ ਨੇ।
ਲੋਕ ਸਭਾ ਦੀ ਚੋਣ ਲੜ ਰਹੇ Neetu Shatran Wala ਮੇਰੇ ਨਾਲ ਨੇ, ਗੱਲਬਾਤ ਕਰਦੇ ਆ। ਨੀਟੂ ਜੀ, ਸ਼ਕਤੀਮਾਨ ਵਾਲੀ ਤੁਸੀਂ ਆਪਣੀ ਵਰਦੀ ਲਾ ਲਈ ਹੈ, ਚਿੱਟਾ ਕੁੜਤਾ ਪਜਾਮਾ ਪਾ ਲਿਆ, ਲੀਡਰ ਲੱਗਦਾ ਕਿ ਇਸ ਵਾਰੀ ਬਣ ਜਾਓਗੇ?
ਦੇਖੋ, ਇਹ ਤੇ ਲੋਕ ਦੱਸਣਗੇ ਜੀ। ਲੋਕ ਮੰਤਰ ਇੱਕ ਦਿੱਤਾ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ, ਸਭ ਨੂੰ ਹੱਕ ਆ ਖੜਾ ਹੋਣ ਦਾ, ਤੇ ਸਾਰੇ ਖੜੇ ਆ। ਮੈਂ ਵੀ ਆਪਣੇ ਕੋਸ਼ਿਸ਼ ਕਰ ਰਿਹਾ ਜੀ ਹੁਣ ਇਹ, ਪਰ ਇਹ ਹੈ ਕਿ ਰੱਬ ਦਾ ਨਾਮ ਲਵਾਂਗੇ ਪਹਿਲੇ, ਬਾਕੀ ਕੰਮ ਬਾਅਦ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਂਸ ਪਾਕ ਖੁਸ਼ੀਆਂ ਦਾ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਚੋਣ ਪ੍ਰਚਾਰ ਕਿਵੇਂ ਰਿਹਾ ਅੱਜ?
ਚੋਣ ਪ੍ਰਚਾਰ ਚੱਲਦਾ ਪਿਆ ਸਾਡਾ ਹਰ ਜਗ੍ਹਾ ਤੇ, ਹਰ ਜਗ੍ਹਾ ਤੇ ਚੱਲਦਾ ਪਿਆ। ਤੇ ਬਾਕੀ ਇਹ ਆ।
ਨਹੀਂ, ਤਸੱਲੀ ਬਖਸ਼ ਹੋਇਆ ਚੋਣ ਪ੍ਰਚਾਰ ਉਹਦਾ?
ਨਹੀਂ, ਧੱਕਾ ਹੋ ਗਿਆ ਸਾਡੇ ਨਾਲ, ਕਿਉਂਕਿ ਪਹਿਲਾਂ ਸਾਨੂੰ ਪਰਮਿਸ਼ਨਾਂ ਨਹੀਂ ਮਿਲੀਆਂ। ਜੇ ਪਰਮਿਸ਼ਨਾਂ ਮਿਲੀਆਂ ਤੇ ਉਨੀਆਂ ਕੁ ਪਰਮਿਸ਼ਨਾਂ ਦੇ ਦਿੱਤੀਆਂ ਇਹਨਾਂ ਨੇ ਜਿੰਨੀ ਕੁ ਸਾਨੂੰ ਵੱਧ ਤੋਂ ਵੱਧ ਜ਼ਰੂਰਤ ਸੀਗੀ। ਉਹ ਕਹਿੰਦੇ ਕਦੀ ਤੁਹਾਨੂੰ ਆਹ ਗੱਡੀ ਦੀ, ਮੋਟਰਸਾਈਕਲ ਦੀ ਪਰਮਿਸ਼ਨ ਦਿੱਤੀ ਜਾਊਗੀ, ਕਦੀ ਲਾਊਡ ਸਪੀਕਰ ਦੀ ਨਹੀਂ, ਕਦੀ ਇਹ, ਕਦੀ ਉਹ। ਮਤਲਬ ਵੱਡੀਆਂ ਪਾਰਟੀਆਂ 2-2 3-3 ਮਹੀਨੇ ਪਹਿਲਾਂ ਪੋਸਟਰ ਲਾਤੇ ਸੀਗੇ। ਜਿੱਤਣਾ ਤਾਂ ਉਹਨਾਂ ਨੇ ਹੀ ਆ ਭਾਜੀ, ਜਿਹੜੇ 3 ਮਹੀਨੇ ਪਹਿਲਾਂ ਕਰ ਰਹੇ ਆ ਪ੍ਰਚਾਰ, ਲੋਕਾਂ ਦੇ ਦਿਮਾਗ 'ਚ ਵੜ ਗਏ ਆ, ਲੋਕਾਂ ਦੇ ਦਿਮਾਗ 'ਚ ਪਾਰਟੀ ਬੈਠ ਗਈ ਹੈ, ਇੱਥੇ ਬੈਠ ਗਈ, ਤਾਂ ਅਸੀਂ ਕੀ ਕਰ ਸਕਦੇ? ਉਹ ਪਾਰਟੀ ਨੂੰ ਕੱਢਣ ਵਾਸਤੇ ਉਹ ਦਿਮਾਗ ਬਹੁਤ ਫਰੈਸ਼ ਕਰਨਾ ਪੈਣਾ, ਫੇਰ ਜਾ ਕੇ ਕਿਤੇ।
ਤੁਸੀਂ ਨਹੀਂ ਜਿੱਤ ਰਹੇ ਤੁਹਾਨੂੰ ਲੱਗਦਾ?
ਨਹੀਂ ਭਾਜੀ, ਦੇਖੋ ਲੋਕ ਤਾਂ ਕਹਿੰਦੇ, ਸਾਰੇ ਲੋਕ ਕਹਿੰਦੇ, ਜਿਨ੍ਹਾਂ ਦੇ ਘਰ ਵਿੱਚ ਗਿਆ, ਫੋਨ ਆਏ, ਲੋਕਾਂ ਨੇ ਫੋਨ ਕਰਕੇ ਕਿਹਾ ਵੀ ਅਸੀਂ ਤੈਨੂੰ Vote ਪਾਣੀ ਪਾਣੀ ਹੈ, ਤੂੰ ਜੋ ਮਰਜ਼ੀ ਕਰ, ਅਸੀਂ ਤੇਰੇ ਨਾਲ ਆ ਜੀ। ਅੱਜ ਵੀ ਲੋਕਾਂ ਦੀਆਂ ਕਾਲਾਂ ਬਹੁਤ ਆ ਰਹੀਆਂ ਜਾ ਰਹੀਆਂ ਕਿ ਅਸੀਂ ਤੇਰੇ ਨਾਲ ਆ, ਤੈਨੂੰ ਡਰਨ ਦੀ ਲੋੜ ਨਹੀਂ।
ਪ੍ਰਚਾਰ ਤੁਸੀਂ ਕਿਵੇਂ ਕੀਤਾ? ਮੋਟਰਸਾਈਕਲ ਦੇ ਉੱਤੇ ਹੀ ਕੀਤਾ ਸੀਗਾ, ਦੇਖਿਆ ਤੁਹਾਡੀਆਂ ਵੀਡੀਓ ਫੋਟੋਆਂ ਦੇਖੀਆਂ ਸੀ।
ਮੋਟਰਸਾਈਕਲ ਦੇ ਉੱਤੇ ਕਰ ਰਹੇ ਹਾਂ ਸਰ ਆਪਾਂ ਤੇ ਚੋਣ ਪ੍ਰਚਾਰ। ਤੇ ਬਾਕੀ ਇਹ ਹੈ ਕਿ ਇਹ ਸਾਡੇ ਲਾਸਟ ਇਲੈਕਸ਼ਨ ਆ ਭਾਜੀ, ਜੇ ਅਸੀਂ ਨਾ ਜਿੱਤੇ ਤੇ ਅਸੀਂ ਦੁਬਾਰਾ ਨਹੀਂ ਖੜ੍ਹੇ ਹੋਣਾ ਭਾਜੀ। ਟੁੱਟ ਗਏ ਭਾਜੀ ਯਾਰ ਅਸੀਂ ਵਿੱਚੋਂ ਯਾਰ। ਪਤਾ ਗੱਲ ਕੀ ਹੈ, ਜੇ ਇੱਕ ਵਾਰੀ ਦੇਖ, ਦੋ ਵਾਰ ਦੇਖ, ਹੁਣ ਸਾਡੇ ਘਰ ਦੇ ਭਾਂਡੇ ਵੀ ਗਿਰਵੀ ਇਸ ਟਾਈਮ।
ਹੁਣ ਨਹੀਂ ਇਲੈਕਸ਼ਨ ਲੜਾਂਗੇ ਜੀ।
ਭਾਂਡੇ ਤੱਕ ਵੇਗੇ।
ਕਿਉਂਕਿ ਆਹ ਸਾਡਾ ਜਿਹੜਾ ਨਾ ਆਖਰੀ ਇੱਕ ਪੱਤਾ ਸੀਗਾ, ਉਸ ਤੋਂ ਬਾਅਦ ਨਹੀਂ।
ਤੁਸੀਂ ਪਰ ਕਹਿ ਰਹੇ ਹੋ ਵੀ ਲੱਗਦਾ ਵੀ ਦਾਲ ਐਰਕੀ ਨਹੀਂ ਗਲਣੀ ਫੇਰ, ਤੇ ਫੇਰ ਕਿਵੇਂ ਗੱਡੀ ਚੱਲੂਗੀ ਅੱਗੇ?
ਕਿਉਂਕਿ ਆਪਾਂ ਦੇਖੋ 13 ਕੈਂਡੀਡੇਟ ਖੜ੍ਹੇ ਕੀਤੇ ਸੀਗੇ। ਮੈਂ ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਅੰਮ੍ਰਿਤਸਰ 'ਚ ਮੇਰੀ ਵਾਈਫ, ਜਲੰਧਰ ਤੋਂ ਮੈਂ, ਵਾਰਾਣਸੀ ਤੋਂ ਮੈਂ, ਠੀਕ ਹੈ ਜੀ, ਦੋ ਜਗ੍ਹਾ ਤੋਂ ਤੇ ਦੋ ਜਗ੍ਹਾ ਮੈਂ ਲੜੂੰਗਾ, ਇੱਕ ਜਗ੍ਹਾ ਮੇਰੀ ਵਾਈਫ ਲੜੇਗੀ। ਤੇ ਵਾਰਾਣਸੀ ਵਿੱਚ ਵੀ ਧੱਕਾ ਕੀਤਾ ਗਿਆ ਸਾਡੇ ਨਾਲ। ਉਹ ਕਿੱਦਾਂ ਕਿ ਮੋਦੀ ਸ਼ਨੀਵਾਰ ਛੁੱਟੀ ਸੀ, ਐਤਵਾਰ ਛੁੱਟੀ ਸੀ, ਸੋਮਵਾਰ ਮੋਦੀ ਸਾਹਿਬ ਆਪਣੀ ਫਾਈਲ ਆਪਣਾ ਰੈਲੀ ਕੱਢਤੀ ਕਚਹਿਰੀ ਦੇ ਮੂਹਰੇ, ਮੰਗਲਵਾਰ ਆਪਣੀ ਫਾਈਲ ਭਰਾਉਣ ਚੱਲ ਗਏ ਤੇ ਸਾਨੂੰ ਅੰਦਰ ਜਾਣ ਦਾ ਮੌਕਾ ਨਹੀਂ ਦਿੱਤਾ ਜੀ ਇਹਨਾਂ ਨੇ। ਉਸ ਤੋਂ ਬਾਅਦ ਸਾਨੂੰ ਫੜਕਣ ਦਿੱਤਾ ਸੀ, ਅਸੀਂ ਵਾਪਸ ਆਉਣਾ ਪਿਆ। ਸਾਡੇ ਸਾਰੀ ਫਾਈਲ ਤਿਆਰ ਸੀ, ਸਾਰਾ ਕੁਝ ਡਾਕੂਮੈਂਟ ਤਿਆਰ ਸੀਗਾ, ਕੋਈ ਚੀਜ਼ ਦੀ ਕਮੀ ਨਹੀਂ ਸੀਗੀ।
ਇੱਥੇ ਤੁਹਾਨੂੰ ਕਿਹੜਾ ਲੱਗਦਾ ਜਲੰਧਰ ਦੇ ਵਿੱਚ ਵੀ ਕਿਹੜਾ?
ਦੇਖੋ, ਮੈਂ ਨਹੀਂ ਕੁਛ ਕਹਿ ਸਕਦਾ, ਕਿਉਂਕਿ ਜਿਹੜਾ ਆਹ ਚੀਜ਼ਾਂ ਚੱਲ ਰਹੀ, ਚੋਣ ਕਮਿਸ਼ਨਰ ਸਾਹਿਬ ਦੇ ਅੱਗੇ ਆਪਾਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਹਾਂ, ਦੇਖੋ ਜੇ ਸਾਨੂੰ 7 ਦਿਨ ਦਿੱਤੇ ਜਾਂਦੇ, 7 ਦਿਨ ਪੂਰੇ ਸਾਨੂੰ ਦਿਓ ਫਾਈਲ ਭਰਨ, 10 ਦਿਨ ਦਿਓ ਸਾਨੂੰ, ਕਿਉਂਕਿ ਬੰਦੇ ਬਹੁਤ ਜ਼ਿਆਦਾ ਸੀਗੇ, ਅੱਧੇ ਬੰਦੇ ਵਾਪਸ ਚੱਲ ਗਏ ਜੀ, ਕਈਆਂ ਦੇ ਪ੍ਰੂਫ ਨਹੀਂ ਪੂਰੇ, 1-2 ਦਿਨ ਲੱਗ ਗਏ। ਜੇ ਗੱਲ ਤੁਸੀਂ 7 ਤੋਂ ਲੈ ਕੇ 14 ਤੱਕ ਕਿਹਾ ਸੀ, ਤੁਸੀਂ 7 ਤੋਂ ਲੈ ਕੇ 17 ਤੱਕ ਕਰੋ, ਵਧਾ ਦਿਓ ਦਿਨ, ਘਟਾਓ ਨਾ। ਛੁੱਟੀ ਕੋਈ ਨਹੀਂ ਹੋਣੀ ਚਾਹੀਦੀ ਸੀ। ਇਹਨਾਂ ਨੇ ਦੋ ਛੁੱਟੀਆਂ ਕੀਤੀਆਂ, 5 ਦਿਨ ਮਿਲੇ, 5 ਦਿਨਾਂ 'ਚ ਅਸੀਂ ਕੀ ਕਰ ਲੈਣਾ ਸੀਗਾ? ਸਕੀਮ ਫਿਰ ਉੱਥੇ ਆਉਂਦੀ ਹੈ, ਜਿਹੜੇ ਮੰਤਰੀ, ਵੱਡੇ ਮੰਤਰੀ ਹੈ, ਇਹਨਾਂ ਦੇ ਸਾਰੀ ਗੇਮ ਹੱਥ ਵਿੱਚ ਆ ਤੇ ਸਾਡੇ ਹੱਥ ਵਿੱਚ ਨਹੀਂ ਹੈਗੀ ਭਾਜੀ।
ਜਿਮਨੀ ਚੋਣ ਦੇ ਵਿੱਚ ਤੁਹਾਨੂੰ 5000 ਦੇ ਕਰੀਬ ਵੋਟਾਂ ਪੈ ਗਈਆਂ ਸੀਗੀਆਂ, 48 4700 ਵੋਟਾਂ ਇੰਨੀਆਂ ਪਈਆਂ ਸੀਗੀਆਂ ਤੁਹਾਨੂੰ, ਤੇ ਇਸ ਵਾਰੀ ਕਿੰਨੀਆਂ ਕੁ ਲੱਗਦਾ ਕਿ ਉਹ ਤੋਂ ਵਧਣਗੀਆਂ ਜਾਂ ਘਟਣਗੀਆਂ?
ਦੇਖੋ ਭਾਜੀ, ਉਹ ਨਾ ਸੱਚ ਦੇ ਹੱਕ ਦੀਆਂ ਵੋਟਾਂ ਸੀਗੀਆਂ, ਇਮਾਨਦਾਰੀ ਦੀਆਂ ਵੋਟਾਂ ਸੀਗੀਆਂ, ਉਹ ਇੱਕ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਸੋਚ ਤੇ ਚੱਲਣ ਵਾਲਿਆਂ ਦੀਆਂ ਵੋਟਾਂ ਸੀਗੀਆਂ। ਨਾ ਮੈਂ ਉਹਨਾਂ ਨੂੰ ਪਾਣੀ ਪਿਆਇਆ, ਨਾ ਉਹਨਾਂ ਨੂੰ ਕਦੀ ਮਿਲਣ ਗਿਆ। ਉਹਨਾਂ ਨੇ ਮੈਨੂੰ ਉਹ ਵੋਟ ਦਿੱਤੀ ਹੈ ਕਿ ਬਿਲਕੁਲ ਜਿੱਥੇ ਕਿ ਇੱਕਦਮ ਕੋਈ ਕਦੇ ਕਦੇ ਕੋਈ ਬੰਦਾ ਮਤਲਬ ਸੋਚਦਾ ਨਹੀਂ ਕਿ ਇੱਕ ਗਰੀਬ ਬੰਦੇ ਨੂੰ ਵੋਟ ਪਾ ਕੇ, ਇੱਦਾਂ ਉਹਨਾਂ ਨੇ ਸੋਚਿਆ ਵੀ ਗਰੀਬ ਬੰਦੇ ਨੂੰ ਇੱਕ ਯਾਰ ਆਮ ਬੰਦੇ ਨੂੰ ਮੌਕਾ ਦਿਓ। ਉਹ 4599 ਵੋਟ ਉਹ ਸੱਚੀ ਸੁੱਚੀ ਵੋਟ ਸੀਗੀ ਕਿ ਜਿਹੜੇ ਰੱਬ ਦੇ ਬੰਦਿਆਂ ਨੇ ਪਾਈ, ਬਿਨਾਂ ਸਵਾਰਥ ਤੋਂ, ਬਿਨਾਂ ਕਿਸੇ ਚੀਜ਼ ਤੋਂ। ਅੱਜ ਹਰ ਘਰ ਦੇ ਵਿੱਚ ਪਰਚੀਆਂ ਜਾ ਰਹੀਆਂ, ਕਿਸੇ ਦੇ ਘਰ 2000 ਰੁਪਈਆ, ਕਿਸੇ ਦੇ ਘਰ 1500 ਜਾ ਰਿਹਾ ਵਾ, ਤੇ ਕਿਸੇ ਦੇ ਘਰ ਸ਼ਰਾਬ ਜਾ ਰਹੀ, ਕਿਸੇ ਦੇ ਘਰ ਆਟੇ ਜਾ ਰਹੇ ਆ।
ਕੌਣ ਦੇ ਰਿਹਾ?
ਇਹ ਸਾਰੀਆਂ ਪਾਰਟੀ ਦੇ ਰਹੀਆਂ ਭਾਜੀ। ਤੇ ਜੇ ਜ਼ਾਹਿਰ ਗੱਲ ਹੈ, ਜੇ ਪੈਸੇ ਕੋਈ ਦੇ ਰਿਹਾ ਤੇ ਉਹਨੂੰ Vote ਪਏਗੀ ਨਾ, ਸਾਨੂੰ ਕਿੱਥੋਂ ਪਏਗੀ ਜੇ ਅਸੀਂ ਪੈਸੇ ਦਊਂਗੇ ਨਹੀਂ ਭਾਜੀ ਕਿਸੇ ਨੂੰ। ਜੇ ਮੰਨ ਲਓ ਰੁਪਈਆ ਨਹੀਂ ਦਿੱਤਾ ਹੋਊਗਾ ਤੇ Vote ਨਹੀਂ ਪੈਣੀ ਸਾਨੂੰ ਭਾਜੀ।
ਇਹਨਾਂ ਹਾਲਾਤਾਂ ਦੇ ਉੱਤੇ ਕੋਈ ਗੀਤ ਸੁੱਝਦਾ ਤੁਹਾਨੂੰ? ਕਿਉਂਕਿ ਗੀਤ ਵੀ ਤੁਸੀਂ ਗਾਉਂਦੇ ਹੋ, ਲਿਖਦੇ ਹੋ।
ਦੇਖੋ, ਇਹ ਹੈ ਕਿ ਹੱਲਾ ਬੋਲ ਹੱਲਾ ਬੋਲ, ਖੋਲਾਂ ਸਾਰਿਆਂ ਦੀ ਪੋਲ, ਅੰਦਰੋਂ ਆ ਕਿੰਨੇ ਮਿੱਠੇ, ਵਿੱਚੋਂ ਆ ਕਿੰਨੇ ਗੋਲ, ਖੋਲਾਂ ਸਾਰਿਆਂ ਦੀ ਪੋਲ। ਇੱਕ ਵੱਡੇ ਵੱਡੇ ਵਾਅਦੇ ਕਰ ਦਿੰਦੇ, ਫੱਟੇ ਦਿੰਦੇ ਚੱਕ ਨੇ, ਗੋਲੀਆਂ ਦੇ ਕੇ ਮਿੱਠੀਆਂ ਮਿੱਠੀਆਂ ਤੁਹਾਨੂੰ ਦਿੰਦੇ ਲੁੱਟ ਨੇ। ਹੱਲਾ ਬੋਲ ਹੱਲਾ ਬੋਲ, ਖੋਲਾਂ ਸਾਰਿਆਂ ਦੇ। Neetu Shatran Wala ਅਫੀਸ਼ੀਅਲ ਚੈਨਲ ਦੇ ਵਿੱਚ ਆ ਗਿਆ ਭਾਜੀ ਆਹ ਇਲੈਕਸ਼ਨ।
ਇਹ ਰੈਪ ਹੈ ਇਹ?
ਹਾਂਜੀ, ਇਹ ਪਰ ਜਿਹੜੇ ਇਲੈਕਸ਼ਨ ਆ ਜੀ, ਇਹ ਜ਼ਿੰਦਗੀ ਦੇ ਸਾਡੇ ਆਖਰੀ ਇਲੈਕਸ਼ਨ ਆ, ਇਸ ਤੋਂ ਬਾਅਦ ਨਹੀਂ ਲੜਾਂਗੇ ਜੀ ਕਦੀ।
ਤੇ ਇਲੈਕਸ਼ਨਾਂ ਦੌਰਾਨ ਕੋਈ ਗੀਤ ਗੂਤ ਬਣਾਇਆ ਤੁਸੀਂ ਇਲੈਕਸ਼ਨਾਂ ਦੇ ਉੱਤੇ ਜਾਂ ਪੰਜਾਬ ਦੇ ਮਾਹੌਲ ਦੇ ਉੱਤੇ?
ਨਹੀਂ, ਨਸ਼ੇ ਦੇ ਉੱਤੇ ਬਣਾਇਆ ਜੀ ਆਪਾਂ, ਨਸ਼ੇ ਦੇ ਉੱਤੇ।
ਠੀਕ ਆ।
ਤੇ ਉਹ ਐਦਾਂ ਗੀਤ ਆ ਤੇ ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਹੋ ਪੀਜ਼ੀਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ। ਕੁਰਸੀ ਦੀ ਭੁੱਖ ਨੇ ਕੀਤਾ, ਆ ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਹਰ ਜਗ੍ਹਾ ਦੇਖਾਂ ਜਿੱਧਰ ਇਹਨਾਂ ਦੀ ਹੁੰਦੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ, ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਜਿਹੜੇ ਅੱਜ ਦੀ ਸੋਚ, ਜਿਹੜੀ ਭਗਤ ਸਿੰਘ ਦੀ ਸੋਚ ਚਾਹੀਦੀ ਹਰ ਘਰ ਨੂੰ। ਪੰਜਾਬ ਦੇ ਵਿੱਚ ਇੱਕ ਸੋਚ ਲੈਣੀ ਪੈਣੀ ਆ, ਜਿਹੜੀ ਡੂੰਘੀ ਸੋਚ ਆ। ਆਹ ਲੀਡਰਾਂ ਤੋਂ ਬਚਣ ਵਾਸਤੇ ਆ 2000 ਰੁਪਇਆ ਲੈ ਕੇ, ਸ਼ਰਾਬ ਦੀ ਬੋਤਲਾਂ ਲੈ ਕੇ ਆਪਣੀ Vote ਵੇਚਦੇ, ਇਹਨਾਂ ਨੂੰ ਬਹੁਤ ਗਲਤ ਗੱਲ ਆ। ਬੇਸ਼ੱਕ ਇਹਨਾਂ ਤੋਂ ਪੈਸੇ, ਇਹਨਾਂ ਨੂੰ Vote ਨਾ ਪਾਓ, ਤਾਂ ਕਿ ਇਹਨਾਂ ਨੂੰ ਆਉਣ ਵਾਲਾ ਸਮਾਂ ਪਤਾ ਲੱਗੇ ਵੀ ਯਾਰ ਅਸੀਂ ਵੀ ਦਲ ਬਦਲੂ ਸੀਗੇ ਤੇ ਜਨਤਾ ਨੇ ਸਾਨੂੰ ਸਾਡਾ ਸ਼ੀਸ਼ੇ 'ਚ ਮੂੰਹ ਦਿਖਾਤਾ, ਜਿੱਦਾਂ ਦਾ ਸਾਡਾ ਮੂੰਹ ਸੀਗਾ ਉਦਾਂ ਦਾ ਸ਼ੀਸ਼ੇ ਦਿਖਾਤਾ ਜੀ। ਇਹਨਾਂ ਨੂੰ ਇੱਕ ਵਾਰੀ ਚਾਹੀਦਾ ਜਨਤਾ ਨੂੰ ਇੱਦਾਂ ਕਰਨਾ ਚਾਹੀਦਾ, ਨਹੀਂ ਕਰੂਗੇ ਤੇ ਫਿਰ ਭਾਜੀ ਅਗਲਾ ਮਾਹੌਲ ਬਹੁਤ ਔਖਾ ਵਾ, ਬਹੁਤ ਜ਼ਿਆਦਾ ਔਖਾ ਵਾ, ਕੁਝ ਨਹੀਂ ਕਹਿ ਸਕਦੇ ਭਾਜੀ।
ਠੀਕ ਹੈ ਜੀ, ਇਹ ਨੇ neetu shatran wala ਕੈਂਡੀਡੇਟ ਨੇ ਜਲੰਧਰ ਤੋਂ। ਕਹਿੰਦੇ ਵੀ ਇਹ ਸਾਡੀ ਆਖਰੀ ਇਲੈਕਸ਼ਨ ਹੈ, ਇਸ ਤੋਂ ਬਾਅਦ ਇਲੈਕਸ਼ਨ ਲੜਨ ਦੀ ਸਾਡੇ 'ਚ ਕੋਈ ਵਾਹ ਨਹੀਂ ਰਹਿ ਗਈ ਹੁਣ, ਤੇ ਜੇ ਅਸੀਂ ਨਾ ਜਿੱਤੇ ਤੇ ਹੁਣ ਰਾਜਨੀਤੀ ਤੋਂ ਕਿਨਾਰਾ ਕਰ ਲੈਣਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ, ਜਲੰਧਰ।
ਹੈਲੋ।